ਜਨਤਕ ਥਾਂ ਉੱਪਰ ਨੌਜਵਾਨਾਂ ਦੇ ਦੋ ਗੁੱਟ ਆਪਸ ਵਿੱਚ ਭਿੜੇ, ਇੱਕ ਦੀ ਹਾਲਤ ਗੰਭੀਰ, ਭਿੱਖੀਵਿੰਡ ਦੇ ਨਿੱਜੀ ਹਸਪਤਾਲ ਵਿੱਚ ਦਾਖਲ। ਨੌਜਵਾਨਾਂ ਦੇ ਆਪਸ ਵਿੱਚ ਭਿੜਨ ਦੀ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਆਏ ਦਿਨ ਹੀ ਤਰਨਤਾਰਨ ਵਿੱਚ ਕਾਨੂੰਨ ਵਿਵਸਥਾ ਉੱਪਰ ਸਵਾਲ ਖੜ੍ਹੇ ਕਰਦਿਆਂ ਸੋਸ਼ਲ ਮੀਡੀਆ ਉੱਪਰ ਵੀਡੀਓਜ਼ ਸ਼ਰੇਆਮ ਵਾਇਰਲ ਹੁੰਦੀਆਂ ਦੇਖੀਆਂ ਜਾ ਸਕਦੀਆਂ ਹਨ। ਅਜਿਹੀ ਇੱਕ ਵੀਡੀਓ ਉਸ ਵਕਤ ਸੀਸੀਟੀਵੀ ਤਸਵੀਰ ਦੇ ਰੂਪ ਵਿੱਚ ਬੀਤੀ ਸ਼ਾਮ 5 ਵਜੇ ਦੇਖਣ ਨੂੰ ਮਿਲੀ, ਜਦੋਂ ਨੌਜਵਾਨਾਂ ਦੇ ਦੋ ਗੁੱਟ ਆਪਸ ਵਿੱਚ ਭਿੜ ਗਏ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਨਜ਼ਦੀਕੀ ਵਿਅਕਤੀਆਂ ਵੱਲੋਂ ਚੁੱਕ ਕੇ ਭਿੱਖੀਵਿੰਡ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਪਹਿਚਾਣ ਜੋਬਨਜੀਤ ਸਿੰਘ ਪੁੱਤਰ ਬਗੀਚਾ ਸਿੰਘ ਵਾਸੀ ਵਾਰਡ ਨੰਬਰ 11 ਵਜੋਂ ਹੈ। ਇਸ ਮਾਮਲੇ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਸਪਤਾਲ ਵਿੱਚ ਜ਼ੇਰੇ ਇਲਾਜ ਜੋਬਨਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦਾ ਲੜਕੇ ਦੇ ਸੱਟਾਂ ਲੱਗ ਗਈਆਂ ਹਨ, ਜਿਸ ਤੋਂ ਬਾਅਦ ਉਹ ਹਸਪਤਾਲ ਵਿੱਚ ਪੁੱਜੇ ਹਨ, ਜਿੱਥੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਨੌਜਵਾਨ ਉੱਪਰ ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਹੈ। ਉਹਨਾਂ ਐਸਐਚਓ ਭਿੱਖੀਵਿੰਡ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਜਦੋਂ ਇਸ ਮਾਮਲੇ ਸੰਬੰਧੀ ਥਾਣਾ ਭਿੱਖੀਵਿੰਡ ਦੇ ਐਸਐਚਓ ਮੋਹਿਤ ਕੁਮਾਰ ਨਾਲ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਕ ਫੋਨ ਕਾਲ ਆਈ ਕਿ ਭਿੱਖੀਵਿੰਡ ਦੇ ਪਾਉਵਿੰਡ ਕੱਚਾ ਰੋਡ ਨਜ਼ਦੀਕ ਕੁਝ ਨੌਜਵਾਨ ਆਪਸ ਵਿੱਚ ਭਿੜੇ ਹਨ, ਜਿਸ ਤੋਂ ਬਾਅਦ ਉਹ ਮੌਕੇ ਤੇ ਪੁੱਜੇ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਨੌਜਵਾਨ ਭਿੱਖੀਵਿੰਡ ਦੇ ਨਿੱਜੀ ਹਸਪਤਾਲ ਵਿਖੇ ਜ਼ੇਰੇ ਇਲਾਜ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਸਾਹਮਣੇ ਆਵੇਗਾ, ਉਸ ਮੁਤਾਬਕ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਬਾਕੀ ਨੌਜਵਾਨਾਂ ਦੀ ਭਾਲ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਰਣਜੀਤ ਸਿੰਘ ਸਰ।
ਆ ਜਿਹੜਾ ਮੁੰਡਾ ਡਾਕਟਰ ਵਿਜੇ ਦੇ ਹਸਪੀਟਲ ਜ਼ਖਮੀ ਪਿਆ, ਇਹਦਾ ਨਾਂ ਕੀ ਹੈ?
ਇਹਦਾ ਜੋਬਨਪ੍ਰੀਤ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਪਤਾ ਨਹੀਂ, ਇਹਨਾਂ ਦਾ ਕੋਈ ਆਪਸੀ ਝਗੜਾ ਸੀ ਜੀ ਤੇ ਪਤਾ ਨਹੀਂ ਲੱਗਾ। ਇਹ ਤੇ ਵੈਸੇ ਗਿਆ, ਲੜਾਈ ਤੇ ਪਹਿਲਾਂ ਚੱਲਦੀ ਪਈ ਕੋਈ, ਇਹ ਵੈਸੇ ਗਿਆ ਖਲੋਤਾ ਜਾ ਖੜਾ ਤੇ ਉਹਨਾਂ ਸੱਟ ਪਿੱਟ ਕੁੱਟ ਪਾਂਦੇ ਤੇ ਵੀ ਕਰ ਦਿੱਤੀ ਨਾਲ ਦੀ ਨਾਲ।
ਕੀ ਹਥਿਆਰ ਕੀ ਯੂਜ਼ ਕੀਤਾ ਗਿਆ, ਕੀ ਮਾਰਿਆ ਇਹਦੇ?
ਪਤਾ ਨਹੀਂ ਸਰ, ਉੱਥੇ ਕੀ ਬਾਲਾ ਬੂਲਾ ਵਗੈਰਾ ਜਾਂ ਕੋਈ ਉਹਨਾਂ ਦੇ ਹੱਥ ਕੋਈ ਆ ਗਿਆ।
ਕੋਈ ਤੇਜ਼ਧਾਰ ਹਥਿਆਰ?
ਸਰ, ਇਹਦੇ ਬਾਰੇ ਨਹੀਂ ਕੋਈ।
ਕਿੰਨੇ ਕ ਵਜੇ ਦੀ ਘਟਨਾ ਹੈ?
5 ਵਜੇ ਦੇ ਕਰੀਬ ਸਰ।
ਕਿਹੜੀ ਜਗ੍ਹਾ ਤੇ ਹੋਈ ਹੈ ਇਹ ਗੱਲ?
ਇਹ ਆ ਪੱਤਰਕਾਰ ਨਹੀਂ ਆ ਜਾਂ ਉਹ ਯਾਨੀ ਕਿ ਜੱਜ ਅਖਬਾਰਾਂ ਵਾਲਾ ਜੀ।
ਬਾਜ਼ਾਰ ਦੇ ਵਿੱਚ ਹੀ?
ਹਾਂਜੀ, ਬਾਜ਼ਾਰ ਦੇ ਵਿੱਚ ਜੱਜ ਅਖਬਾਰਾਂ ਵਾਲਾ, ਹਾਂਜੀ, ਪਹੂਵਿੰਡ ਕੱਚੇ ਰੋਡ ਤੇ, ਹਾਂਜੀ।
ਕਿਹੜਾ ਰੋਡ, ਮੇਨ ਰੋਡ ਹੀ ਕੋਈ?
ਆ ਪਹੂਵਿੰਡ ਦਾ ਕੱਚਾ।
ਪਹੂਵਿੰਡ ਕੱਚਾ ਰੋਡ, ਹਾਂਜੀ।
ਤੇ ਇਹਨੂੰ ਇੱਥੇ ਕਦੋਂ ਲੈ ਕੇ ਆਏ?
ਹੋਈ ਚੱਲਿਆ ਸਰ ਕੋਈ ਅੱਧਾ ਘੰਟਾ ਵਗੈਰਾ।
ਤੇ ਡਾਕਟਰਾਂ ਦੇ ਮੁਤਾਬਕ ਹੁਣ ਕੰਡੀਸ਼ਨ ਕਿੱਦਾਂ ਮਰੀਜ਼ ਦੀ?
ਫਿਲਹਾਲ ਤੇ ਸੀਰੀਅਸ ਹੀ ਦੱਸੀ ਜਾ ਰਹੀ ਹੈ, MRI ਵਗੈਰਾ ਜਾਂ ਕੋਈ ਸੀਟੀ ਸਕੈਨ ਵਗੈਰਾ ਕਰਨਗੇ ਤੇ ਫਿਰ ਹੀ ਕੋਈ ਪਤਾ ਲੱਗੂਗਾ।
ਪੁਲਿਸ ਆਈ ਸੀ ਕੋਈ ਇੱਥੇ ਤਫਤੀਸ਼ ਕਰਨ?
ਹਾਂਜੀ ਹਾਂਜੀ ਸਰ, ਆਈ ਸੀ।
ਕੀ ਮੰਗ ਕਰਦੇ ਜੋ?
ਮੰਗ ਇਹ ਇਨਸਾਫ ਚਾਹੁੰਦੇ ਆ ਜੀ, ਜੋ ਵੀ ਇਹਦੇ ਨਾਲ ਘਟਨਾ ਵਾਪਰੀ ਹੈ ਤੇ ਇਨਸਾਫ ਚਾਹੀਦਾ ਸਾਨੂੰ।
ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਵੀਰ ਜੀ ਰਿਸ਼ਪਾਲ ਸਿੰਘ ਆ।
ਜਿਹੜੀ ਪਹੂਵਿੰਡ ਰੋਡ ਤੇ 5 ਵਜੇ ਦੇ ਕਰੀਬ ਕੁਝ ਨੌਜਵਾਨਾਂ ਵੱਲੋਂ ਦੋ ਤਿੰਨ ਨੌਜਵਾਨਾਂ ਨੂੰ ਦਾਤਰ ਵਗੈਰਾ ਮਾਰੇ ਗਏ ਆ, ਉਹ ਕੀ ਆ ਘਟਨਾ ਤੇ ਉਹ ਜਿਹੜਾ ਮਰੀਜ਼ ਦਾਖਲ ਆ ਉਹ ਕੀ ਲੱਗਦਾ ਤੁਹਾਡਾ?
ਵੀਰ ਜੀ, ਜਿਹੜਾ ਮਰੀਜ਼ ਦਾਖਲ ਹੈ ਉਹ ਮੇਰਾ ਬ੍ਰਦਰ ਆ।
ਕੀ ਨਾਂ ਹੈ?
ਉਹਦਾ ਨਾਮ ਜੋਬਨਜੀਤ ਸਿੰਘ ਆ।
ਪਿਤਾ ਦਾ ਨਾਂ?
ਪਿਤਾ ਦਾ ਨਾਮ ਸਰਦਾਰ ਬਗੀਚਾ ਸਿੰਘ ਆ ਜੀ।
ਗੱਲਬਾਤ ਕੀ ਹੋਈ ਘਟਨਾ ਕੀ
ਗੱਲਬਾਤ ਦਾ ਨਹੀਂ ਸਰ ਪਤਾ ਕੋਈ ਕੀ ਹੋਇਆ ਇਹਨਾਂ ਦਾ ਆਪਸ ਵਿੱਚ, ਪਤਾ ਨੀ ਤੂੰ ਤੂੰ ਮੈਂ ਮੈਂ ਕੋਈ ਹੋਈ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਸਰ ਫੋਨ ਆਇਆ ਤੇ ਮੈਨੂੰ ਫੋਨ ਕਿਸੇ ਨੇ ਲਾਇਆ ਵੀ ਇੱਥੇ ਤੇਰੇ ਭਰਾ ਦਾ ਸਿਰ ਸੁਰ ਪਾੜ ਗਿਆ। ਮੈਂ ਉਸੇ ਟਾਈਮ ਆਇਆ ਸਰ ਉਦੋਂ।
ਤੇ ਮਰੀਜ਼ ਕਿੱਦਾਂ ਹੁਣ?
ਤੇ ਮਰੀਜ਼ ਸਰ ਗੰਭੀਰ ਹਾਲਤ ਆ ਸਰ।
ਹਮਲਾ ਕਰਨ ਵਾਲੇ ਬੰਦਿਆਂ ਬਾਰੇ ਪਤਾ ਕੌਣ ਹੈ ਤੇ ਕਿੱਥੋਂ ਦੇ?
ਨਹੀਂ ਸਰ, ਅਣਪਛਾਤੇ ਬੰਦੇ ਆ ਉਦਾਂ।
ਤੇ ਕੋਈ ਪੁਲਿਸ ਵਗੈਰਾ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ?
ਸਰ, ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ ਜੇ। ਵੇਖੋ।
ਕੀ ਮੰਗ ਕੀ ਕਰਦੇ ਜੋ?
ਮੰਗ ਸਰ ਇਹੀ ਹੈ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਇਹ ਚੀਜ਼ ਦਾ। ਜਿਹੜੇ ਬੰਦੇ ਪਹੂਵਿੰਡ ਰੋਡ ਤੇ ਸਰ ਹੋਇਆ ਜੇ ਹਮਲਾ।
ਇਹ ਹਮਲਾ ਕਿਹੜੀ ਜਗ੍ਹਾ ਤੇ ਹੋਇਆ?
ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹ ਜਿਹੜਾ ਬੰਦਾ ਦਾਖਲ ਹੈ, ਜਿਹੜਾ ਭਰਾ?
ਸਰ, ਸੱਟ ਤੋਂ ਸਿਰ ਦੇ ਵਿੱਚ ਕਾਫੀ ਗੰਭੀਰ ਹੈ, ਜ਼ਿਆਦੀ ਆ, ਹਾਲੇ ਕੁਝ ਕਹਿ ਨਹੀਂ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ, ਕੋਈ ਬੰਦਾ ਪਛਾਣ ਚ ਆਇਆ?
ਸਰ ਨਹੀਂ, ਹਾਲ ਦੀ ਘੜੀ ਤੇ ਕੋਈ ਨਹੀਂ ਆ।
ਸਰ, ਪਹੂਵਿੰਡ ਰੋਡ ਕੱਚੇ ਰੋਡ ਦੇ ਉੱਪਰ ਕੋਈ ਝਗੜਾ ਹੋਇਆ, ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਕੀ ਮਸਲਾ ਸਰ ਤੇ ਕਾਹਦੀ ਗੁੰਡਾਗਰਦੀ ਜਿਹੜੀ ਹੈ ਕੀਤੀ ਜਾ ਰਹੀ ਹੈ?
ਸਾਨੂੰ ਇੱਕ ਟੈਲੀਫੋਨਿਕ ਇਨਫੋਰਮੇਸ਼ਨ ਜਿਹੜੀ ਆ ਉਹ ਰਿਸੀਵ ਹੋਈ ਸੀ ਵੀ ਪਹੂਵਿੰਡ ਰੋਡ ਦੇ ਉੱਤੇ ਜਿਹੜਾ ਲੜਕੇ ਜਿਹੜੇ ਨੇ ਆਪਸ ਦੇ ਵਿੱਚ ਝਗੜਾ ਕਰ ਰਹੇ ਨੇ, ਜੋ ਅਸੀਂ ਇਮੀਡੀਏਟਲੀ ਉੱਥੇ ਰਸ਼ ਕੀਤਾ। ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਝਗੜੇ ਵਾਲੇ ਜਿਹੜੇ ਲੜਕੇ ਸੀ ਉਹ ਭੱਜ ਗਏ ਉੱਥੇ ਮੌਕੇ ਤੋਂ, ਤੇ ਇੱਕ ਇਹਦੇ ਵਿੱਚ ਜਿਹੜਾ ਇੰਜਰਡ ਲੜਕਾ ਹੈ ਉਹ ਇੱਥੇ ਸਾਡੇ ਨਿੱਜੀ ਹਸਪੀਟਲ ਹੈ ਉੱਥੇ ਐਡਮਿਟ ਹੈ ਤੇ ਅੰਡਰ ਟਰੀਟਮੈਂਟ ਹੈ। ਉਹਦੀ ਸਟੇਟਮੈਂਟ ਮਿਲਣ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕੀ ਨਾਂ ਹੈ ਬੰਦੇ ਦਾ ਜਿਹੜਾ ਦਾਖਲ ਹੈ?
ਜਿਹੜਾ ਇੰਜਰਡ ਹੈ ਉਹਦਾ ਨਾਮ ਜੋਬਨਜੀਤ ਸਿੰਘ ਹੈ, ਸਨ of Bagicha Singh.
CCTV ਜਿਹੜੀ ਫੁਟੇਜ ਸਾਹਮਣੇ ਆ ਰਹੀ ਉਹਦੇ ਵਿੱਚ ਕਾਫੀ ਨੌਜਵਾਨ ਹੈ, ਕੋਈ ਹੋਰ ਵੀ ਕਾਬੂ ਵਗੈਰਾ ਆਇਆ ਕਿ ਨਹੀਂ?
ਅਸੀਂ ਜੀ ਸੀਸੀਟੀਵੀ ਜਿਹੜੀ ਫੁਟੇਜ ਹੈ ਉਹਨੂੰ ਅਸੀਂ ਪ੍ਰੋਪਰਲੀ ਦੇਖ ਕੇ ਖੰਗਾਲ ਰਹੇ ਹਾਂ। ਜੋ ਵੀ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਉਹ ਬਣਦੀ ਹੈ ਉਹ ਕਰਾਂਗੇ।
ਸਰ ਜੀ, ਪ੍ਰਾਈਮਾ ਫੇਸੀ ਜਦੋਂ ਤੁਸੀਂ ਔਨ the spot ਪਹੁੰਚੇ, ਕੋਈ ਕਲੂ ਸਾਹਮਣੇ ਨਿਕਲ ਕੇ ਆਇਆ ਕਿ what is reason being ਜਿਹੜਾ ਹੋਇਆ ਇਨਸੀਡੈਂਟ?
ਦੇਖੋ, ਇਹਦੇ ਬਾਰੇ ਅਸੀਂ ਕਲੀਅਰਲੀ ਤੁਹਾਨੂੰ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਲੜਕੇ ਲੜਕੇ ਲੜੇ ਆ। ਹੁਣ ਇਹਦਾ ਜਿਹੜਾ ਮੇਨ ਮੋਟਿਵ ਹੈ ਜਾਂ ਕਿਉਂ ਲੜੇ ਨੇ ਉਹਦੇ ਬਾਰੇ ਤੇ ਸਟੇਟਮੈਂਟ ਪਲੱਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਏਗੀ ਉਹ ਕਲੀਅਰ ਕਰਕੇ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ।
ਸਰ, ਆਫਟਰ ਮੈਡੀਕਲ ਰਿਪੋਰਟ ਤੇ ਉਸ ਤੋਂ ਪਹਿਲਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹੋ ਇਹਦੇ ਜਸਟ ਇਹਦੇ ਨਾਲ ਰਿਲੇਟਡ?
ਦੇਖੋ ਜੀ, ਸਾਨੂੰ ਜਿੰਨਾ ਚਿਰ ਤੱਕ ਕੋਈ ਸਟੇਟਮੈਂਟ ਨਹੀਂ ਦੇਗਾ ਉਦੋਂ ਤੱਕ ਅਸੀਂ ਕਾਰਵਾਈ ਨਹੀਂ ਕਰ ਸਕਦੇ। ਹਾਂ, ਉਹਦਾ ਹਾਲੇ ਮੈਡੀਕਲ ਚੱਲ ਰਿਹਾ ਹੈ, ਮੈਡੀਕਲ ਤੋਂ ਬਾਅਦ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਉਹਦੇ ਕੋਈ ਪੇਰੈਂਟਸ ਵਗੈਰਾ ਵੱਲੋਂ ਕੋਈ ਪਹਿਲਾਂ ਤੁਹਾਡੇ ਤੱਕ ਹੁਣ ਪਹੁੰਚ ਕੀਤੀ ਗਈ ਹੈ?
ਐਕਚੁਅਲੀ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਪੁੱਛਗਿੱਛ ਕੀਤੀ ਹੈ, ਬਟ ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਇਹ ਝਗੜਾ ਕਿਉਂ ਹੋਇਆ ਤੇ ਕਿਹਦੇ ਨਾਲ ਹੋਇਆ। ਇਸ ਕਰਕੇ ਇਹ ਡਾਊਟਫੁਲ ਹੈ ਵੀ ਇਹ ਝਗੜਾ ਹੋਇਆ ਕਿਹਦੇ ਨਾਲ, ਉਹਦੀ ਕਲੈਰਿਟੀ ਜਿਹੜੀ ਹੈ ਉਹ ਇੰਜਰਡ ਬੰਦਾ ਹੀ ਦੇ ਸਕਦਾ ਜੀ।
ਪਬਲਿਕ ਪਲੇਸ ਤੋਂ ਜੋ ਵਿਊ ਲੈ ਗਏ ਆ, ਉਹ ਕਿਹੋ ਜਿਹੇ ਆਏ ਜੀ ਫਲੈਸ਼ ਦੇ ਵਿੱਚ?
ਦੇਖੋ ਜੀ, ਉਹ ਪਬਲਿਕ ਤੇ ਪਬਲਿਕ ਆਮ ਬੰਦਾ ਜਿਹੜਾ ਉਹ ਤੇ ਇਸ ਚੀਜ਼ ਨੂੰ ਮਾੜਾ ਹੀ ਕਹਿੰਦਾ ਹੈ ਜੀ। ਉਹ ਕਿਸੇ ਨੇ ਵੀ ਇਹਦੀ ਆਪਣੇ ਸ਼ਲਾਘਾ ਨਹੀਂ ਕਰਨੀ। ਬਾਕੀ ਕੋਈ ਗੱਲ ਨਹੀਂ ਹੈ, ਜਿਹੜੇ ਉਹਨਾਂ ਨੇ ਝਗੜਾ ਕੀਤਾ ਹੈ ਤੇ ਅਸੀਂ ਉੱਥੇ ਤੇ ਬਣਦੀ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਅੰਦਰ ਵੀ ਭੇਜਾਂਗੇ ਜੀ।
Thank you.
Okay ਜੀ।